ਸਤਿ ਸ਼੍ਰੀ ਅਕਾਲ ਜੀ, ਜੁੜ ਗਏ ਹੋ Mausam The Weather channel ਦੇ ਨਾਲ। ਇਸ ਵੇਲੇ ਰਾਤ ਦੇ 9 ਵੱਜ ਚੁੱਕੇ ਨੇਗੇ, 5 ਸਤੰਬਰ 2025 ਦਾ ਦਿਨ ਲੰਘ ਚੁੱਕਿਆ। ਗੱਲ ਘੱਗਰ ਦੀ ਕਰਾਂਗੇ, ਡੈਮਾਂ ਦੀ ਕਰਾਂਗੇ, ਦਰਿਆਵਾਂ ਦੀ ਕਰਾਂਗੇ ਤੇ ਕੱਲ 6 ਸਤੰਬਰ ਤੋਂ ਜਿਹੜਾ ਮੀਂਹਾਂ ਦਾ ਅਗਲਾ ਦੌਰ ਸ਼ੁਰੂ ਹੋਣ ਜਾ ਰਿਹਾ ਪੰਜਾਬ ਤੇ ਪੰਜਾਬ ਦੇ ਨਾਲ ਲੱਗਦੇ ਖੇਤਰਾਂ 'ਚ, ਉਹਦਾ ਵੀ ਜ਼ਿਕਰ ਕਰਾਂਗੇ। ਵੀਡੀਓ ਥੋੜੀ ਜਿਹੀ ਲੰਬੀ ਹੋਊ, ਜਿਹੜੇ ਸੱਜਣ ਸੁਣਨਾ ਚਾਹੁੰਦੇ ਨੇ ਸੁਣ ਸਕਦੇ ਨੇ, ਜੇ ਕਿਸੇ ਨੂੰ ਅਕੇਵਾਂ ਹੁੰਦਾ ਉਹ ਛੱਡ ਕੇ ਵੀ ਜਾ ਸਕਦੇ ਆ। ਘੱਗਰ ਦੀ ਗੱਲ ਕਰ ਲਈਏ, ਘੱਗਰ ਦੇ ਵਿੱਚ ਇਸ ਟਾਈਮ ਜਿਹੜਾ ਪੀਕ ਤੇ ਪਾਣੀ ਆ ਉਹ ਦੇਵੀਗੜ੍ਹ ਤੋਂ ਜਿਹੜਾ ਗੂਲੇ ਚੀਕੇ ਦੇ ਵਿਚਕਾਰ ਰੁੜ ਕੇ ਆ ਰਿਹਾ ਤੇ ਕਈ ਥਾਵਾਂ ਤੇ ਜਿਹੜਾ ਖੇਤਾਂ ਦੇ ਵਿੱਚ ਪਾਣੀ ਉਹਦਾ ਖਿੰਡ ਗਿਆ, ਓਵਰਫਲੋ ਹੋ ਕੇ ਖਿੰਡ ਗਿਆ, ਜਿਹਦੇ ਆਪਾਂ ਕਿਆਸਰਾਈਆਂ ਲਾ ਰਹੇ ਸੀਗੇ। ਸੋ ਇਹ ਕੱਲ 6 ਸਤੰਬਰ ਤੱਕ ਖਨੌਰੀ ਤੱਕ ਇਹਦਾ ਇਸੇ ਤਰ੍ਹਾਂ ਹੀ ਚੜ੍ਹਦੇ ਰਹਿਣ ਦੇ ਅਸਾਰ ਬਣੇ ਹੋਏ ਨੇ, ਹੋ ਸਕਦਾ 7 ਦੀ ਸਵੇਰ ਤੱਕ ਵੀ ਚੜ੍ਹਦਾ ਰਹੇ ਤੇ ਉਸ ਤੋਂ ਬਾਅਦ ਖਨੌਰੀ ਤੋਂ ਲੈ ਕੇ ਚਾਂਦਪੁਰੇ ਤੱਕ ਇਹ ਜਿਹੜਾ 7-8 ਤਰੀਕ ਤੱਕ ਚੜ੍ਹਦਾ ਰਹਿਣਾ, ਹੋ ਸਕਦਾ 9 ਦੀ ਸਵੇਰ ਤੱਕ ਚੜ੍ਹਦਾ ਰਹੇ। ਕੁੱਲ ਮਿਲਾ ਕੇ ਕਹਾਣੀ ਇਹ ਆ ਕਿ ਗੂਲੇ ਚੀਕ ਤੋਂ ਲੈ ਕੇ ਸਰਦੂਲਗੜ੍ਹ ਤੱਕ ਅਲਰਟ ਤੇ ਰਹਿਣ ਦੀ ਲੋੜ ਆ। ਇਹ ਚੜੂਗਾ ਬਹੁਤੀਆਂ ਥਾਵਾਂ ਤੇ ਤੇ ਕਈ ਥਾਵਾਂ ਤੇ ਇਹਦੇ ਟੁੱਟਣ ਦੇ ਅਸਾਰ ਬਣਦੇ ਜਾਪ ਰਹੇ ਨੇ। ਜੇਕਰ ਪਾਣੀ ਦੇ ਲੈਵਲ ਦੀ ਗੱਲ ਕਰ ਲਈਏ ਤਾਂ ਗੂਲੇ ਚੀਕੇ ਜਿਹੜਾ ਅੱਜ ਸਵੇਰੇ 49,000 ਕਿਊਸਕ ਨੂੰ ਕ੍ਰਾਸ ਕੀਤਾ ਸੀ, ਸ਼ਾਮ ਹੁੰਦਿਆਂ ਹੁੰਦਿਆਂ 50,000 ਨੂੰ ਕਿਊਸਕ ਨੂੰ ਉਹ ਕ੍ਰਾਸ ਕਰ ਗਿਆ। ਖਨੌਰੀ ਜਿਹੜਾ ਸਵੇਰੇ 13,625 ਸੀ, ਸ਼ਾਮ ਹੁੰਦਿਆਂ ਹੁੰਦਿਆਂ 13,825 ਹੋ ਗਿਆ। ਚਾਂਦਪੁਰੇ ਜਿਹੜਾ ਸਵੇਰੇ 14,800 ਸੀਗਾ, ਉਹ ਸ਼ਾਮ ਹੁੰਦਿਆਂ ਹੁੰਦਿਆਂ 15,000 ਕਿਊਸਕ ਤੱਕ ਜਿਹੜਾ ਪਹੁੰਚ ਗਿਆ। ਸੋ ਇਸ ਤੋਂ ਅੱਗੇ ਵੀ ਚਾਹੇ ਰੰਗੋਈ ਆ, ਚਾਹੇ ਜਿਹੜਾ ਸਰਹੰਦ ਚੋ ਆ, ਉਹ ਸਾਰੇ ਹੌਲੀ ਹੌਲੀ ਚੜ ਰਹੇ ਨੇ ਤੇ ਦੂਜੇ ਪਾਸੋਂ ਮਾਰਕੰਡਾ ਤੇ ਟਾਂਗਰੀ ਉਹ ਵੀ ਚੜ ਕੇ ਆ ਰਹੇ ਨੇ। ਸੋ ਘੱਗਰ ਬਾਰੇ ਗੂਲੇ ਚੀਕ ਤੋਂ ਲੈ ਕੇ ਸਰਦੂਲਗੜ੍ਹ ਤੱਕ ਅਲਰਟ ਆ, ਇਹਦਾ ਖਿਆਲ ਰੱਖਣਾ ਪਊਗਾ, ਇਹ ਕਈ ਥਾਵਾਂ ਤੇ ਓਵਰਫਲੋ ਹੋ ਸਕਦਾਗਾ। ਉਸ ਤੋਂ ਬਾਅਦ ਜੇਕਰ ਡੈਮਾਂ ਦੀ ਜ਼ਿਕਰ ਕਰਿਆ ਜਾਵੇ ਤਾਂ ਭਾਖੜਾ ਡੈਮ ਜਿਹੜਾ ਕਿ ਬੀਤੇ ਕੱਲ 1679 ਫੁੱਟ ਨੂੰ ਪਾਰ ਕਰ ਗਿਆ ਸੀ, ਜਿਹਦੇ ਵਿੱਚ ਰੈੱਡ ਲਾਈਨ 1680 ਫੁੱਟ ਤੱਕ ਆ, ਉਹ ਪਿਛਲੇ 24 ਘੰਟਿਆਂ ਦੇ ਵਿੱਚ ਘਟਦਾ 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 ਹੁਣ 1678.50 ਫੁੱਟ ਤੱਕ ਆ ਗਿਆ, ਯਾਨੀ ਕਿ 1.5 ਫੁੱਟ ਉਹ ਸਿਸਟਮ ਤੋਂ ਥੱਲੇ ਉਤਰਿਆ ਆ। ਥੱਲੇ ਉਤਰਨ ਦਾ ਕਾਰਨ ਇਹ ਸੀਗਾ ਕਿ ਜਿਹੜਾ ਪਿੱਛੋਂ ਪਾਣੀ ਆ ਰਿਹਾ ਲਗਭਗ ਉਹ 56,000 ਕਿਊਸਕ ਦੇ ਕਰੀਬ ਆ ਰਿਹਾ ਤੇ ਜਿਹੜਾ ਅੱਗੇ ਪਾਣੀ ਛੱਡਿਆ ਜਾ ਰਿਹਾ ਉਹ 70,000 ਕਿਊਸਕ ਛੱਡਿਆ ਜਾ ਰਿਹਾ। ਅੱਜ ਸਵੇਰੇ 85,000 ਕਿਊਸਕ ਛੱਡਿਆ ਜਾ ਰਿਹਾ ਸੀ, ਪਰ ਲੁਧਿਆਣੇ ਨੇੜੇ ਸਸਰਾਲੀ ਦੇ ਕੋਲੇ ਜਿਹੜੀ ਉਹ ਕਿਨਾਰੇ ਨੂੰ ਢਾਹ ਲਾ ਰਿਹਾ ਸੀ ਦਰਿਆ, ਉਸ ਕਰਕੇ ਪਿੱਛੋਂ 15,000 ਕਿਊਸਕ ਡਾਊਨ ਜਿਹੜਾ ਕਰ ਲਿਆ ਗਿਆ ਤੇ ਸਸਰਾਲੀ ਵਾਲੇ ਬੰਨ ਹਾਲੇ ਨਹੀਂ ਟੁੱਟਿਆ। ਅਫਵਾਹਾਂ ਬਹੁਤ ਉੱਡ ਰਹੀਆਂ ਨੇ, ਪਰ ਉਹਨੂੰ ਰੋਕ ਲਾ ਲਈ ਜਾਊ ਤੇ ਟੁੱਟਣ ਦੇ ਅਸਾਰ ਵੀ ਹੁਣ ਘਟਦੇ ਜਾਪ ਰਹੇ ਨੇਗੇ। ਪੌਂਗ ਡੈਮ ਦੀ ਗੱਲ ਕਰ ਲਈਏ, ਜਿਹਦੀ 1400 ਫੁੱਟ ਰੈੱਡ ਤੱਕ ਜਿਹਨੂੰ ਭਰਿਆ ਜਾ ਸਕਦਾ, ਰੈੱਡ ਲਾਈਨ ਜਿਹਦੀ 1390 ਫੁੱਟ ਤੱਕ, ਉਹ ਹੌਲੀ ਹੌਲੀ ਤਾਹਾਂ ਨੂੰ ਜਾ ਰਿਹਾ ਸੀ ਅੱਜ ਸ਼ਾਮ ਤੱਕ ਤੇ 1394.80 ਫੁੱਟ ਤੱਕ ਉਹ ਪਹੁੰਚ ਗਿਆ। ਤੇ ਇਹ ਚੰਗੀ ਗੱਲ ਆ ਕਿ ਜਿਹੜਾ ਪਿੱਛੋਂ ਪਾਣੀ ਹੁਣ ਤੱਕ ਪਿਛਲੇ 3 ਦਿਨਾਂ ਦੇ ਵਿੱਚ ਜ਼ਿਆਦਾ ਆ ਰਿਹਾ ਸੀ, ਅੱਗੇ ਪਾਣੀ ਘੱਟ ਛੱਡਿਆ ਜਾ ਰਿਹਾ ਸੀ, ਉਹ ਸ਼ਾਮ ਹੁੰਦਿਆਂ ਹੁੰਦਿਆਂ ਪਿੱਛੋਂ ਆ ਰਿਹਾ ਪਾਣੀ ਲਗਭਗ ਲਗਭਗ 1 ਲੱਖ ਕਿਊਸਕ ਦੇ ਕਰੀਬ ਰਹਿ ਗਿਆ ਤੇ ਜਿਹੜਾ ਅੱਗੇ ਪਾਣੀ ਛੱਡਿਆ ਜਾ ਰਿਹਾ ਉਹ ਵੀ ਲਗਭਗ ਲਗਭਗ 1 ਲੱਖ ਕਿਊਸਕ ਦੇ ਕਰੀਬ ਆ ਹੈਗਾ, ਜਾਣੀ 99,600 ਕਿਊਸਕ ਜਿਹੜਾ ਪਿੱਛੋਂ ਆ ਰਿਹਾ, ਜਿਹੜਾ ਅੱਗੇ ਛੱਡਿਆ ਜਾ ਰਿਹਾ ਉਹ ਵੀ 99,600 ਕੁਝ ਕਿਊਸਕ ਛੱਡਿਆ ਜਾ ਰਿਹਾ। ਸੋ ਪੌਂਗ ਡੈਮ ਹੁਣ ਇਸ ਤੋਂ ਉੱਪਰ ਜਾਣ ਦੇ ਅਸਾਰ ਅਗਲੇ 24 ਘੰਟੇ ਦੇ ਵਿੱਚ ਨਹੀਂ ਜਾਪ ਰਹੇ। ਤੇ ਜਿਹੜਾ ਥੀਨ ਡੈਮ ਆ, ਸ਼ਾਮ ਦਾ ਡਾਟਾ ਸਾਡੇ ਕੋਲ ਨਹੀਂ ਆਇਆ, ਪਰ ਉਹਦੇ ਵਿੱਚ ਵੀ ਇਹੀ ਆ ਕਿ ਪਿੱਛੋਂ ਪਾਣੀ ਘੱਟ ਆ ਰਿਹਾ ਤੇ ਉਹਦਾ ਵੀ ਲੈਵਲ ਹੌਲੀ ਹੌਲੀ ਜਿਹੜਾ ਥੱਲੇ ਨੂੰ ਆਉਂਦਾ ਜਾਪ ਰਿਹਾ ਹੈਗਾ। ਹਰੀਕੇ ਹੈੱਡ ਦਾ ਜ਼ਿਕਰ ਕਰ ਲਈਏ। ਹਰੀਕੇ ਹੈੱਡ ਜਿਹੜਾ ਪਿਛਲੇ ਦਿਨਾਂ ਦੇ ਦੌਰਾਨ ਪਹੁੰਚ ਰਿਹਾ ਪਾਣੀ, ਉਹ 3,47,000 ਕਿਊਸਕ ਨੂੰ ਪਾਰ ਕਰ ਗਿਆ ਸੀ। ਉਹ ਹੁਣ ਘਟਦਾ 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 ਪਿਛਲੇ 24 ਘੰਟਿਆਂ ਦੇ ਵਿੱਚ ਪਹੁੰਚ ਰਿਹਾ ਪਾਣੀ 2,87,000 ਕਿਊਸਕ ਤੇ ਆ ਗਿਆ। ਤੇ ਜਿਹੜਾ ਹਰੀਕੇ ਹੈੱਡ ਤੋਂ ਅੱਗੇ ਪਾਣੀ ਫਾਜ਼ਿਲਕਾ ਵੱਲ ਨੂੰ ਜਾ ਰਿਹਾ, ਜਿਹੜਾ ਕਿ 2,30,000, 3,30,000 ਕਿਊਸਕ ਨੂੰ ਕ੍ਰਾਸ ਕਰ ਗਿਆ ਸੀ, ਉਹ ਘਟਦਾ ਘਟਦਾ 2,70,000 ਕਿਊਸਕ ਤੇ ਆ ਗਿਆ। ਕੁੱਲ ਮਿਲਾ ਕੇ ਕਹਾਣੀ ਹੁਣ ਥੋੜੀ ਜਿਹੀ ਕੰਟਰੋਲ 'ਚ ਹੁੰਦੀ ਜਾਪ ਰਹੀ ਹੈ, ਜੇਕਰ ਅਗਲਾ ਸਿਸਟਮ ਜਿਹੜਾ ਮੀਂਹਾਂ ਦਾ ਉਹ ਭਾਰੀ ਮੀਂਹ ਪਹਾੜਾਂ ਤੇ ਦੇ ਕੇ ਨਹੀਂ ਜਾਂਦਾ। ਸੋ ਗੱਲ ਮੀਂਹਾਂ ਦੀ ਤੁਰੀ ਹੈ ਤਾਂ ਮੀਂਹ ਦੀ ਗੱਲ ਕਰ ਲਈਏ। ਆਹ ਸਿਸਟਮ ਆ ਜਿਹੜਾ ਤੁਸੀਂ ਇਸ ਟਾਈਮ ਸਕਰੀਨ ਤੇ ਦੇਖ ਰਹੇ ਹੋਗੇ, ਇਹ ਘੁੰਮਣ ਘੇਰੀ ਜੀ, ਇਹ ਇਧਰੋਂ ਅਰਬ ਸਾਗਰ ਦੀਆਂ ਹਵਾਵਾਂ, ਦੂਜੇ ਪਾਸੇ ਬੰਗਾਲ ਦੀ ਖਾੜੀ ਤੋਂ ਹਵਾਵਾਂ ਲੈ ਕੇ ਇੱਥੇ ਤੱਕ ਪਹੁੰਚ ਰਹੀ ਆ। ਪਰ ਅੱਜ ਕਿਉਂਕਿ ਪੰਜਾਬ ਦੇ ਉੱਪਰ ਆਹ ਇੱਕ ਐਂਟੀ ਸਾਈਕਲੋਨਿਕ ਸਰਕੂਲੇਸ਼ਨ ਬਣਿਆ ਹੋਇਆ ਸੀ, ਇਹਨੇ ਇਹ ਸਿਸਟਮ ਨੂੰ ਥੱਲੇ ਨੂੰ ਧੱਕ ਕੇ ਰੱਖਿਆ ਵੀ ਭਾਈ ਤੇਰੀ ਅੱਜ ਲੋੜ ਨਹੀਂ, ਸਾਡੇ ਅੱਜ ਮੌਸਮ ਸਾਫ਼ ਚਾਹੀਦਾ, ਸਾਫ਼ ਰਿਹਾ। ਪਰ ਇਹ ਘੁੰਮਣ ਘੇਰੀ ਜੀ ਕੱਲ ਨੂੰ ਖਤਮ ਹੋ ਰਹੀ ਆ ਤੇ ਜਦੋਂ ਇਹ ਘੁੰਮਣ ਘੇਰੀ ਕੱਲ ਨੂੰ ਖਤਮ ਹੋ ਗਈ ਤਾਂ ਇਹ ਜਿਹੜਾ ਸਿਸਟਮ ਆ, ਇਹਦਾ ਸਿੱਧਾ ਇੰਪੈਕਟ ਫੇਰ ਇੱਕ ਵਾਰੀ ਜਿਹੜਾ ਪੰਜਾਬ ਤੇ ਪੈਣਾ ਸ਼ੁਰੂ ਹੋ ਜਾਣਾ ਤੇ ਨਾਲ ਦੀ ਨਾਲ ਹਰਿਆਣੇ ਤੇ ਪੈਣਾ ਸ਼ੁਰੂ ਹੋ ਜਾਣਾ। ਸੋ ਕਹਾਣੀ ਇਹ ਕਹਿੰਦੀ ਆ ਕਿ ਕੱਲ 6 ਸਤੰਬਰ ਤੋਂ ਜਿਹੜੇ ਮੀਂਹਾਂ ਦਾ ਦੌਰ ਸ਼ੁਰੂ ਹੋਊਗਾ ਹਰਿਆਣੇ ਦੇ ਵਿੱਚ ਕਈ ਥਾਵਾਂ ਤੇ, ਪੰਜਾਬ ਦੇ ਵਿੱਚ ਮਾਲਵਾ ਤੇ ਪੁਆਧ ਇਹ ਖੇਤਰ ਮੇਨ ਰਹਿ ਸਕਦੇ ਨੇ। 7 ਸਤੰਬਰ ਨੂੰ ਜਿਹੜਾ ਮੀਂਹ ਥੋੜਾ ਜਿਹਾ ਹੋਰ ਅੱਗੇ ਵੱਧ ਸਕਦੇ ਨੇ ਤੇ ਮਾਝਾ ਤੇ ਦੁਆਬਾ ਦੇ ਵਿੱਚ ਵੀ ਮੀਂਹ ਪੈਣ ਦੇ ਅਸਾਰ ਨੇ, ਹਾਲਾਂਕਿ ਕੱਲ ਨੂੰ ਵੀ ਹੋ ਸਕਦਾ ਦੁਆਬਾ ਤੱਕ ਮੀਂਹ ਪੈ ਜਾਣ। ਤੇ ਜਿਹੜੇ ਪੰਜਾਬ ਦੇ ਵਿੱਚ ਦੇਖਿਆ ਜਾਵੇ ਤਾਂ ਜਿਹੜਾ ਹੈਗਾ ਬਰਨਾਲਾ, ਮਾਨਸਾ, ਬਠਿੰਡਾ, ਸੰਗਰੂਰ, ਗੰਗਾਨਗਰ, ਰਾਜਸਥਾਨ ਦੇ ਹਨੂਮਾਨਗੜ੍ਹ ਤੇ ਹਰਿਆਣੇ ਦੇ ਜਿਹੜੇ ਹੈਗੇ ਨੇ ਸਿਰਸਾ, ਫਤਿਹਾਬਾਦ, ਹਿਸਾਰ, ਇਹਨਾਂ ਖੇਤਰਾਂ ਦੇ ਵਿੱਚ ਕਿਤੇ ਨਾ ਕਿਤੇ ਭਾਰੀ ਮੀਂਹ ਵੀ ਦਰਜ ਹੋ ਸਕਦਾ ਆਉਣ ਵਾਲੇ 2 ਦਿਨਾਂ ਦੇ ਦੌਰਾਨ ਜਾਂ ਇਹਨਾਂ ਦੇ ਨਾਲ ਲੱਗਦੇ ਹੋਰ ਜ਼ਿਲ੍ਹਿਆਂ ਦੇ ਵਿੱਚ। 8-9 ਤੱਕ ਸਿਸਟਮ ਭੁਰੇ ਜਿਹੇ ਰੂਪ ਦੇ ਵਿੱਚ ਇੱਥੇ ਮੌਜੂਦ ਰਹੂਗਾ। ਸੋ ਇਸ ਕਰਕੇ ਉਹਦੀ ਕਾਰਵਾਈ ਜਿਹੜੀ ਕਿਤੇ ਨਾ ਕਿਤੇ ਡਿੱਗਦੀ ਰਹਿਣੀ ਆ, ਟੁੱਟਵੇਂ ਰੂਪ ਦੇ ਵਿੱਚ ਕੰਪਲੀਟਲੀ ਸਮਾਪਤ ਜਿਹੜਾ ਨਹੀਂ ਹੋਊਗਾ। ਕੁੱਲ ਮਿਲਾ ਕੇ ਸਾਰੀ ਕਹਾਣੀ ਦਾ ਨਿਚੋੜ ਜਿਹੜਾ ਇਹ ਕਹਿੰਦਾ ਵੀ 6, 7, 8 ਇਹਨਾਂ ਤਰੀਕਾਂ ਦੇ ਦੌਰਾਨ ਪੰਜਾਬ ਦੇ ਵਿੱਚ 70% ਖੇਤਰ 'ਚ ਮੀਂਹ ਪੈਣ ਦੇ ਅਸਾਰ ਨੇ, ਹਰਿਆਣਾ ਦੇ ਵੀ 70% ਖੇਤਰ 'ਚ ਮੀਂਹ ਪੈਣ ਦੇ ਅਸਾਰ ਨੇ ਤੇ ਰਾਜਸਥਾਨ ਦੇ ਘੱਟੋ ਘੱਟ 80 85% ਖੇਤਰ 'ਚ ਮੀਂਹ ਪੈਣ ਦੇ ਅਸਾਰ ਨੇ। ਰਾਜਸਥਾਨ ਦੇ ਵਿੱਚ ਭਾਰੀ ਮੀਂਹ ਦਰਜ ਹੋਊ ਬਹੁਤੀਆਂ ਥਾਵਾਂ ਤੇ, ਤੇ ਪੰਜਾਬ ਦੇ ਮਾਲਵਾ ਖੇਤਰ ਦੇ ਵਿੱਚ ਵੀ ਅਗਲੇ 24 ਘੰਟੇ ਦੇ ਵਿੱਚ ਭਾਰੀ ਮੀਂਹ ਦਰਜ ਹੋਣ ਦੇ ਅਸਾਰ ਨੇ। ਹਰਿਆਣੇ ਦੇ ਦੱਖਣੀ ਤੇ ਕੇਂਦਰੀ ਖੇਤਰਾਂ ਦੇ ਵਿੱਚ ਭਾਰੀ ਮੀਂਹ ਦਰਜ ਹੋਣ ਦੇ ਆਸਾਰ ਨੇ। ਤੇ ਬਾਕੀ ਮਾਝਾ, ਦੁਆਬਾ, ਪੁਆਧ, ਇਹ ਡਿਪੈਂਡ ਕਰੂਗਾ ਕਿ ਇਹਨਾਂ ਤਿੰਨਾਂ ਚੋਂ ਕਿਸੇ ਇੱਕ ਦੇ ਵਿੱਚ ਭਾਰੀ ਮੀਂਹ ਦਰਜ ਹੋ ਸਕਦਾ। ਉੱਪਰ ਪਹਾੜਾਂ ਦੇ ਵਿੱਚ ਜੰਮੂ, ਹਿਮਾਚਲ ਤੇ ਉੱਤਰਾਖੰਡ, ਉੱਥੇ ਮੀਂਹ ਤਾਂ ਪਊਗਾ ਪਰ ਬਹੁਤਾ ਭਾਰੀ ਮੀਂਹ ਪੈਣ ਦੇ ਆਸਾਰ ਨਹੀਂ। ਹੋ ਸਕਦਾ ਉੱਥੇ ਹਲਕੇ ਤੋਂ ਦਰਮਿਆਨਾ ਰਹਿ ਜਾਵੇ ਜਾਂ ਹੋ ਸਕਦਾ ਕਿਸੇ ਇੱਕ ਅੱਧੇ ਜ਼ਿਲ੍ਹੇ ਦੇ ਵਿੱਚ ਕਿਤੇ ਮਾੜਾ ਮੋਟਾ ਜ਼ਿਆਦਾ ਵੀ ਝੱਟ ਲਾ ਜਾਵੇ। ਕੁੱਲ ਮਿਲਾ ਕੇ ਕਹਾਣੀ ਇਹ ਆ ਕਿ ਜਿਹੜੀ ਸਿਚੁਏਸ਼ਨ ਦੇ ਵਿੱਚ ਦੀ ਇਸ ਟਾਈਮ ਪੰਜਾਬ ਤੇ ਪੰਜਾਬ ਦੇ ਨਾਲ ਲੱਗਦੇ ਇਲਾਕੇ ਲੰਘ ਰਹੇ ਨੇ, ਕਿਉਂਕਿ ਹਰਿਆਣੇ ਦੇ ਵਿੱਚ ਵੀ ਕਈ ਥਾਵਾਂ ਤੇ ਫਲੱਡ ਵਾਲੀ ਸਿਚੁਏਸ਼ਨ ਬਣੀ ਹੋਈ ਆ, ਚਾਹੇ ਉੱਪਰ ਅੰਬਾਲੇ ਵਾਲੇ ਇਲਾਕੇ ਸੀ, ਚਾਹੇ ਜਿਹੜਾ ਹੇਠਲੇ ਪਾਸੇ ਜਿਹੜਾ ਸਿਰਸਾ ਫਤਿਹਾਬਾਦ ਦੇ ਇਲਾਕੇ ਨੇ ਜਾਂ ਹਿਸਾਰ ਦੇ ਇਲਾਕੇ ਨੇ, ਉੱਥੇ ਵੀ ਖੇਤ ਓਵਰਫਲੋ ਹੋਏ ਫਿਰਦੇ ਨੇ। ਇਹ ਤੋਂ ਨਿਜਾਤ ਹਾਲ ਫਿਲਹਾਲ ਪੂਰੀ ਕੰਪਲੀਟਲੀ ਮਿਲਦੀ ਜਾਪ ਨਹੀਂ ਰਹੀ, ਕਿਉਂਕਿ ਅਗਲੇ 4 ਦਿਨਾਂ ਦੇ ਦੌਰਾਨ ਹੋਰ ਮੀਂਹ ਪੈਣ ਦੇ ਆਸਾਰ ਨੇ ਤੇ ਪੰਜਾਬ ਦੇ ਉਹ ਖੇਤਰ ਜਿੱਥੇ ਕੋਈ ਦਰਿਆ ਵੀ ਨਹੀਂ ਲੱਗਦਾ, ਉਹਨਾਂ ਖੇਤਰਾਂ ਦੇ ਵਿੱਚ ਵੀ ਫਸਲਾਂ ਡੁੱਬੀਆਂ ਹੋਈਆਂ ਨੇ ਜ਼ਿਆਦਾ ਮੀਂਹ ਪੈਣ ਕਰਕੇ ਪਿਛਲੇ ਦਿਨਾਂ ਦੇ ਦੌਰਾਨ। ਉਹਨਾਂ ਖੇਤਰਾਂ ਦੇ ਵਿੱਚ ਦੁਬਾਰੇ ਫੇਰ ਮੀਂਹ ਪੈਣ ਦੇ ਆਸਾਰ ਜਿਹੜਾ ਵੱਧਦੇ ਜਾਪ ਰਹੇ ਨੇ। ਜਿੱਥੋਂ ਤੱਕ ਡੈਮਾਂ ਦੀ ਗੱਲ ਆ, ਜਿੱਥੋਂ ਤੱਕ ਦਰਿਆਵਾਂ ਦੀ ਗੱਲ ਆ, ਰਾਵੀ ਹੋਇਆ, ਬਿਆਸ ਹੋਇਆ, ਸਤਲੁਜ ਹੋਇਆ, ਜਿੰਨੇ ਭਰ ਕੇ ਪਹਿਲਾਂ ਚੱਲ ਚੁੱਕੇ ਨੇ, ਹੁਣ ਆਹ ਸਿਸਟਮ ਦੇ ਦੌਰਾਨ ਓਨੇ ਭਰ ਕੇ ਚੱਲਣ ਦੇ ਆਸਾਰ ਜਿਹੜਾ ਨਹੀਂ ਹੈਗੇ। ਸੋ ਇੰਨਾ ਕੁ ਅਪਡੇਟ ਆ ਜੀ। ਬਾਕੀ ਦੇਖਦੇ ਆ ਕੁਦਰਤ ਕਿਹੜੇ ਪਾਸੇ ਨੂੰ ਕੀ ਕਰਦੀ ਆ। ਸਾਡੇ ਅੰਦਾਜ਼ੇ ਨੇ, ਅੰਦਾਜ਼ੇ ਕਹੀ ਗੱਲ ਤੋਂ ਸੱਜੇ ਖੱਬੇ ਵੀ ਜਾ ਸਕਦੇ ਨੇ, ਪਰ ਮਾਲਵੇ ਦੇ ਬਹੁਤੇ ਜ਼ਿਲ੍ਹਿਆਂ ਤੱਕ ਮੀਂਹ ਪਹੁੰਚਦਾ ਹੋਊ। ਜਿਹੜੇ ਜ਼ਿਲ੍ਹਿਆਂ ਦਾ ਅਸੀਂ ਇੱਥੇ ਜ਼ਿਕਰ ਨਹੀਂ ਕੀਤਾ, ਉਹਨਾਂ ਜ਼ਿਲ੍ਹਿਆਂ ਤੱਕ ਵੀ ਮੀਂਹ ਪਹੁੰਚਦਾ ਹੋਊ ਅਗਲੇ 2 ਦਿਨਾਂ ਦੇ ਦੌਰਾਨ। ਚੰਡੀਗੜ੍ਹ ਲਈ ਵੀ, ਦਿੱਲੀ ਲਈ ਵੀ ਤੇ ਵੈਸਟਰਨ ਯੂਪੀ ਲਈ ਵੀ ਇਹੋ ਹੀ ਅਪਡੇਟ ਆ ਕਿ ਅਗਲੇ 2 ਦਿਨ ਮੀਂਹ ਵਾਲੇ ਰਹਿਣ ਦੇ ਆਸਾਰ ਨੇ। ਸੋ ਜੁੜੇ ਰਹੋ ਮੌਸਮ ਦੀ ਵੈਦਰ ਚੈਨਲ ਦੇ ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।